ਤੇ ਹਵਾ ਕੱਢਣੀ ਆ ਟਾਇਰਾਂ ਦੀ, ਉਹ ਰੇਤੇ 'ਪਰ ਚੱਲਣ ਨੂੰ ਸੌਖਾ ਰਹਿੰਦਾ ਏ। ਬੈਠੇ ਆ ਫਾਲਕਨ ਬਾਈ ਹੋਣੀ। ਹਾਂ, ਦੇਖਦਾ ਕਿ ਨਹੀਂ ਮਾਹੌਲ ਆਲੇ ਦੁਆਲੇ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਤੀਹ ਅਪ੍ਰੈਲ, ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੇ ਅਰਬ ਦੇ ਦੇਸ਼ ਦੀ ਸੈਰ ਚੱਲਦੀ ਪਈ ਆ। ਤੇ ਅਰਬ ਘੁੰਮਦੇ ਘੁਮਾਉਂਦੇ ਕਾਫੀ ਰੰਗ ਦੇਖ ਲਏ ਅਰਬ ਦੇ, ਪਰ ਅੱਜ ਦੇਖਣ ਚੱਲੇ ਆ ਡੈਜ਼ਰਟ ਸਫਾਰੀ। ਕਹਿੰਦੇ ਆ ਰੇਤਿਆਂ ਦੇ ਸ਼ਹਿਰ ਚ ਆਏ ਹੋਈਏ, ਟਿੱਬਿਆਂ ਦੇ ਸ਼ਹਿਰ ਚ ਆਏ ਹੋਈਏ, ਟਿੱਬੇ ਨਾ ਦੇਖੀਏ ਤਾਂ ਉਹ ਗੱਲ ਜੀ ਨਹੀਂ ਬਣਦੀ। ਤੇ ਅੱਜ ਪਲਾਨ ਕੀਤਾ ਸੀਗਾ ਡੈਜ਼ਰਟ ਸਫਾਰੀ ਦਾ, ਤੇ ਸਮਾਂ ਸਵੇਰ ਦਾ ਨੌਂ ਵਜੇ ਦਾ। ਤੇ ਇੱਥੇ ਜਿਹੜੇ ਆ ਹੁਣ ਉਹ ਸਾਨੂੰ ਲੈਣ ਲਈ ਆ ਰਹੇ ਆ। ਡੈਜ਼ਰਟ ਸਫਾਰੀ ਵਾਲਿਆਂ ਦਾ ਆਪਾਂ ਟੂਰ ਬੁੱਕ ਕੀਤਾ ਸੀਗਾ ਆਨਲਾਈਨ, ਇੱਕ ਟੂਰ ਬੁੱਕ ਕੀਤਾ ਤੇ ਉਹ ਜਿਹੜੇ ਆ ਤੁਹਾਨੂੰ ਜਿੱਥੇ ਤੁਸੀਂ ਹੁੰਦੇ ਹੋ ਤੁਹਾਡੀ ਲੋਕੇਸ਼ਨ ਤੋਂ ਤੁਹਾਨੂੰ ਪਿਕ ਕਰਦੇ ਨੇ ਤੇ ਲੋਕੇਸ਼ਨ ਦੇ ਉੱਤੇ ਹੀ ਡਰੋਪ ਕਰਦੇ ਨੇ। ਤੇ ਜਿੱਥੇ ਮੈਂ ਹੁਣ ਰਹਿ ਰਿਹਾ, ਇਹ ਘਰ ਤੋਂ ਹੀ ਮੈਨੂੰ ਲੈ ਜਾਣਗੇ ਤੇ ਇੱਥੇ ਹੀ ਮੈਨੂੰ ਛੱਡ ਜਾਣਗੇ। ਤੇ ਕਿੰਨੇ ਦਾ, ਕਿਵੇਂ ਕੀਤਾ, ਕਿਹੜੀ ਐਪ ਤੋਂ ਕੀਤਾ ਜਾਂ ਕੀ ਪ੍ਰੋਸੈਸ ਹੈ, ਉਹ ਸਾਰਾ ਕੁਝ ਆਪਾਂ ਫੇਰ ਗੱਲਬਾਤ ਕਰਦੇ ਹਾਂ। ਤੇ ਅੱਜ ਆਪਾਂ ਚੱਲੇ ਹਾਂ ਉਹ ਰੇਤਿਆਂ ਦੇ ਉੱਤੇ ਜਿਹੜੀਆਂ ਗੱਡੀਆਂ ਭਜਾਉਂਦੇ ਨੇ, ਉਹ ਮੋਟਰਸਾਈਕਲ ਜਾਂ ਚਲਾਉਣਾ ਜਾਂ ਜੋ ਵੀ ਉਹ ਰੇਤਿਆਂ ਵਾਲੀ ਐਕਟੀਵਿਟੀਆਂ ਕਰਦੇ ਹੁੰਦੇ ਆ, ਤਾਂ ਉਹ ਅੱਜ ਦੇਖਾਂਗੇ ਇੱਥੋਂ ਦਾ ਰੌਣਕ ਮੇਲਾ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ। ਤੇ ਹੁਣ ਆਪਾਂ ਪੁੱਜ ਗਏ ਆ ਬਾਈ ਉਹਨਾਂ ਕੋਲ ਜਿਹੜੇ ਸਾਨੂੰ ਲੈਣ ਲਈ ਆਏ। ਬਾਈ ਦਾ ਨਾਮ ਹੈ ਸਈਦ। ਕਿਆ ਨਾਮ ਸਈਦ? ਸਈਦ। ਤੇ ਲਹਿੰਦੇ ਪੰਜਾਬ ਤੋਂ ਨੇ ਬਾਈ ਹੋਣੀ। ਇਹ ਸਾਡੇ ਗਾਈਡਰ ਨੇ। ਹੁਣ ਇਹਨਾਂ ਨਾਲ ਆਪਾਂ ਜਿਹੜੇ ਆ ਜਾ ਰਹੇ ਆ ਸ਼ਾਰਜਾ ਨੂੰ। ਇਹ ਜਿਹੜੀ ਸਫਾਰੀ ਹੁੰਦੀ ਹੈ ਡੈਜ਼ਰਟ ਸਫਾਰੀ, ਉਹ ਅਲੱਗ-ਅਲੱਗ ਲੋਕੇਸ਼ਨਾਂ ਦੇ ਉੱਤੇ ਹੁੰਦੇ ਆ। ਤੇ ਬਾਈ ਹੋਣੀ ਜਿਹੜੇ ਸਾਨੂੰ ਲੈ ਕੇ ਜਾ ਰਹੇ ਆ ਸ਼ਾਰਜਾ। ਸ਼ਾਰਜਾ ਚ ਲੈਵਾਬ ਹੈ, ਲੈਵਾਬ ਡੈਜ਼ਰਟ, ਲੈਵਾਬ ਡੈਜ਼ਰਟ ਨਾਮ ਦੀ ਜਗ੍ਹਾ ਸ਼ਾਰਜਾ ਦੇ ਵਿੱਚ, ਉੱਥੇ ਆਪਾਂ ਜਾ ਰਹੇ ਆ।
Lehbab Desert.
ਤੇ ਉੱਥੇ ਪੁੱਜ ਕੇ ਜਿਹੜੀਆਂ ਐਕਟੀਵਿਟੀਜ਼ ਨੇ ਉਹ ਬਾਈ ਹੋਣੀ ਦੱਸੀਆਂ ਨੇ ਵੀ ਗੱਡੀ ਦੀ ਸਫਾਰੀ ਹੋਣੀ ਆ, ਇੱਕ ਜਗ੍ਹਾ ਦੇ ਉੱਤੇ ਫੋਟੋ ਸ਼ੂਟ ਹੋਣਾ ਹੈ, ਤਾਂ ਅਲੱਗ-ਅਲੱਗ ਨੇ, ਮਤਲਬ ਕੈਮਲ ਰਾਈਡਿੰਗ ਲਾ ਲਓ ਜਾਂ ਹੋਰ ਕੁਛ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਉਹ ਵਿੱਚ ਹੀ ਇਨਕਲੂਡ ਨੇ। ਕੁਛ ਚੀਜ਼ਾਂ ਜਿਹੜੀਆਂ ਨੇ ਉਹ ਆਪਸ਼ਨਲ ਨੇ ਕਿ ਤੁਸੀਂ ਬਈ ਆਪਣੇ ਪੈਸੇ ਦੇ ਕੇ ਕਰ ਸਕਦੇ ਹੋ। ਤੇ ਇੱਥੋਂ ਸਫ਼ਰ ਹੈਗਾ ਆਪਣਾ Dubai ਤੋਂ ਚਾਲੀ ਕਿਲੋਮੀਟਰ ਦਾ,
ਚਾਲੀ ਮਿੰਟ,
ਚਾਲੀ ਮਿੰਟ ਦਾ ਰਾਹ। ਤੇ ਕਿਲੋਮੀਟਰ ਕਿੰਨੇ ਬਣ ਜਾਂਦੇ ਆ?
sixty to seventy.
ਸੱਠ ਤੋਂ ਸੱਤਰ ਕਿਲੋਮੀਟਰ, ਸੱਠ ਤੋਂ ਸੱਤਰ ਕਿਲੋਮੀਟਰ ਦੀ ਦੂਰੀ ਦੇ ਉੱਤੇ। ਤੇ ਕਹਿੰਦੇ ਚਾਲੀ ਮਿੰਟ ਦੇ ਵਿੱਚ ਆਪਾਂ ਉਹ ਤੈਅ ਕਰਾਂਗੇ ਪੰਧ ਨੂੰ, ਤੇ ਉੱਥੇ ਪੁੱਜ ਕੇ ਤੇ ਅਗਲਾ ਜਿਹੜਾ ਮਾਹੌਲ ਦੇਖਾਂਗੇ। ਤੇ ਦੇਖਦੇ ਹਾਂ ਬਈ ਅੱਜ ਪਹਿਲਾ ਤਜਰਬਾ ਇੱਥੋਂ ਦਾ Dubai ਦਾ ਡੈਜ਼ਰਟ ਸਫਾਰੀ ਦਾ। ਆਹ ਰੇਗਿਸਤਾਨ ਤਾਂ ਹੁਣ ਸ਼ੁਰੂ ਹੋ ਗਿਆ, ਪਰ ਬਾਈ ਹੋਰਾਂ ਨੇ ਦੱਸਣ ਮੁਤਾਬਕ ਜਿਹੜਾ ਇਹ ਹੈ, ਇਹਦਾ ਰੰਗ ਹੈਗਾ ਆ ਪੀਲਾ, ਇਹ ਪੀਲਾ ਹੈ। ਤੇ ਜਿੱਥੇ ਹੁਣ ਆਪਾਂ ਜਾ ਰਹੇ ਹਾਂ ਉਹ ਹੈਗਾ ਲਾਲ, ਤੇ ਰੰਗ ਦਾ ਫਰਕ ਪੈ ਜਾਂਦਾ। ਜਿੱਦਾਂ ਹੁਣ ਆਹ ਮਿੱਟੀ ਜਿਹੜੀ ਹੈ, ਇਹ ਜਿੰਨੀ ਆਲੇ ਦੁਆਲਾ ਦਿਖਦਾ ਪਿਆ ਸਾਰਾ ਰੇਗਿਸਤਾਨ, ਇਹ ਪੀਲੇ ਰੰਗ ਦਾ।
ਹਟਾ ਓਮਾਨ ਤੇ Dubai ਜਬਲ ਅਲੀ। ਤੇ ਇਹ ਬੋਰਡ ਜਿਹੜਾ ਉਹ ਦੱਸਦਾ ਕਿ ਆਹ ਰਾਹ ਜਿਹੜਾ ਇੱਕ ਪਾਸੇ ਬਾਰਡਰ ਨੂੰ ਜਾਂਦਾ ਹੈ, ਓਮਾਨ ਮਾਸਕਟ। ਮਾਸਕਟ ਜਿਹੜਾ ਓਮਾਨ ਦਾ ਇੱਕ ਸ਼ਹਿਰ ਆ ਲਾ ਲਓ ਤਾਂ, ਨਾਂ ਬਟ ਮਾਸਕਟ ਦਾ ਚੱਲਦਾ ਪਰ ਉਹ ਹੈ ਓਮਾਨ ਆ। ਤੇ ਹੁਣ ਆਲੇ ਦੁਆਲੇ ਕੀ ਆ? ਆਲੇ ਦੁਆਲੇ ਉਹੀ ਰੰਬਲ ਰੇਤ ਜਿਹੜੀ ਦੇਖਣ ਲਈ ਆਏ ਆ। ਤੇ ਦੂਰ ਦੂਰ ਤੱਕ ਜਿਹੜੀ ਆ ਹੁਣ ਆਹ ਰੰਬਲ ਹੀ ਦਿਖਦੀ ਹੈ, ਰੇਤ ਹੀ ਦਿਸਦੀ ਹੈ। ਤੇ ਆਲੇ ਦੁਆਲੇ ਕੁਛ ਕੁ ਜਿਹੜੇ ਆ ਹੁਣ ਇਸ ਜਗ੍ਹਾ ਦੇ ਉੱਤੇ ਊਂਠ ਚਾਰਦੇ ਦਿਖਦੇ ਆ ਲੋਕੀ, ਗੱਡੀਆਂ 'ਚ ਊਂਠ ਚਾਰਦੇ ਆ। ਤੇ ਆਹ ਹੈਗਾ ਸਹਾਰਾ ਅਮਿਊਜ਼ਮੈਂਟ ਡੈਜ਼ਰਟ ਸਟੋਮ। ਤੇ ਸਾਹਮਣੇ ਉਹ ਆਹ ਚੀਜ਼ ਦੇਖੋ, ਫੁੱਲ ਕਿੱਦਾਂ ਉਗਾਏ ਆ ਚੌਂਕ 'ਚ ਇਹਨਾਂ ਨੇ। ਚਾਹੇ ਆਲੇ ਦੁਆਲਾ ਸਾਰਾ ਰੇਗਿਸਤਾਨ ਹੈ, ਸਾਰੀ ਰੰਬਲ ਆ, ਪਰ ਇੱਥੇ ਜਿਹੜਾ ਇਹਨਾਂ ਨੇ ਘਾਹ ਤੇ ਫੁੱਲ ਇਹ ਜ਼ਰੂਰ ਉਗਾਏ ਆ। ਕਮਾਲ ਹੈ ਯਾਰ। ਫਨ ਟੂਰਸ Dubai, ਇਹਨਾਂ ਕੋਲੋਂ ਜਿਹੜਾ ਹੈ ਆਪਾਂ ਉਹ ਪੈਕੇਜ ਲਿਆ ਏ। ਤੇ ਆਹ ਗੱਡੀ ਆ, ਤੇ ਗੱਡੀ ਕਿਹੜੀ ਆ? ਉਹੀ ਨਿਸਾਨ ਵਾਲਿਆਂ ਦੀ। ਤੇ ਚਾਰ ਗੁਣਾ ਚਾਰ, ਫੋਰ ਬਾਈ ਫੋਰ ਗੱਡੀਆਂ ਆਉਂਦੀਆਂ ਇਹ, ਤੇ ਇਹਨਾਂ ਨੂੰ ਲੈ ਕੇ ਜਿਹੜਾ ਇਹ ਉਹ ਘੁਮਾਉਂਦੇ ਫਿਰਾਉਂਦੇ। ਹੁਣ ਆਹ ਜਗ੍ਹਾ ਦੇ ਉੱਤੇ ਪੁੱਜਿਆ ਆ। ਇਹਨਾਂ ਨੇ ਇੱਕ ਸਾਂਝੀ ਜਗ੍ਹਾ ਰੱਖੀ ਹੁੰਦੀ ਹੈ ਜਿੱਥੇ ਸਾਰੇ ਟਿਕਦੇ ਨੇ। ਆਲੇ ਦੁਆਲੇ ਲਾਏ ਰੁੱਖ, ਪਾਣੀ ਤੇ ਹਵਾ ਚੱਲਦੀ ਆ। ਤੇ ਆ ਸਾਹਮਣੇ ਤੇ ਬਾਜ਼ਾਰ। ਆਹ ਜਿਹੜੀ ਜਗ੍ਹਾ ਸਾਂਝੀ ਰੱਖੀ ਇਹਨਾਂ ਨੇ, ਇੱਥੇ ਖੜਦੇ ਆ ਤੇ ਜਿੰਨੇ ਨੂੰ ਲੈ ਕੇ ਆਏ ਹੁੰਦੇ ਆ ਇੱਥੇ ਰੋਕ ਕੇ, ਤੇ ਅੱਗੇ ਦਾ ਜਿਹੜਾ ਦੱਸਦੇ ਆ ਵੀ ਬਈ ਕਿਤੇ ਫੋਟੋਗ੍ਰਾਫੀ ਹੁੰਦੀ ਹੈ, ਕਿਤੇ ਆ ਮੋਟਰਸਾਈਕਲ 'ਚ ਘੁਮਾਉਂਦੇ ਆ। ਇਹ ਹੁਣ ਅਗਲਾ ਮਾਹੌਲ ਇੱਥੇ ਆ, ਦੇਖਦੇ ਆ। ਤੇ ਇੱਥੇ ਪੁੱਜ ਗਏ ਆ ਹੁਣ ਆਪਾਂ ਜਿੱਥੋਂ ਸ਼ੁਰੂਆਤ ਕਰਨੀ ਆ। ਤੇ ਇੱਥੇ ਬਾਈ ਉਹਨੇ ਗੱਡੀ ਖੜਾਈ ਹੈ, ਤੇ ਗੱਡੀ ਖੜਾਉਣ ਤੋਂ ਬਾਅਦ ਜਿਹੜਾ ਮੁੰਡਾ ਉਹ ਹਵਾ ਲੱਗਿਆ ਕੱਢਣ, ਤੇ ਹਵਾ ਕੱਢਣੀ ਆ ਟਾਇਰਾਂ ਦੀ, ਉਹ ਰੇਤੇ 'ਤੇ ਚੱਲਣ ਨੂੰ ਸੌਖਾ ਰਹਿੰਦਾ ਏ। ਤੇ ਹਵਾ ਕਰ ਦਿੰਦੇ ਆ ਚੌਦਾਂ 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 ਹਵਾ ਜਿਹੜੀ ਆ ਉਹ ਕਰ ਦਿੰਦੇ ਆ ਟਾਇਰਾਂ ਦੀ। ਆ ਇਹਨਾਂ ਨੇ ਆ ਰੱਖੀ ਹੋਈ ਇੱਕ ਕੱਢਣ ਵਾਲੀ, ਉਹ ਮੁੜ ਕੇ ਜਿਹੜਾ ਚੌਦਾਂ ਪਰ ਖਤਮ ਕਰ ਦੇਣੀ ਇਹਨਾਂ ਨੇ। ਤੇ ਲਾਸਟ ਚੌਦਾਂ ਚੌਦਾਂ ਕਰ ਦਿੰਦੇ ਆ, ਕੋਈ ਪੰਦਰਾਂ। ਤੇ ਇੰਜਨ ਨੂੰ ਵੀ ਜਿਹੜਾ ਪੂਰਾ ਵਜਵਾਉਂਦੇ ਨੇ ਇਹ ਹਵਾ, ਤੇ ਇੱਥੇ ਜਿਹੜਾ ਉਹ ਵਿੱਚ ਨਾ ਰੰਬਲ ਜੀ ਰਹਿ ਜੇ। ਤੇ ਆਹ ਗੱਡੀ ਆ, ਹੁਣ ਇਹ 'ਚ ਬੈਠ ਕੇ ਆਪਾਂ ਜਾਵਾਂਗੇ ਅੱਗੇ ਨੂੰ। ਤਾਂ ਬਾਈ ਹੋਣੀ ਹਵਾ ਜਿਹੜੀ ਆ ਕੱਢ ਦਿੱਤੀ ਆ। ਤੇ ਇੱਕ ਚੀਜ਼ ਉਹਨੇ ਬਾਈ ਨੇ ਹੋਰ ਦੱਸੀ ਆ ਕਿ ਇਹ ਜਿਹੜੀਆਂ ਗੱਡੀਆਂ ਨੇ ਇਹਨਾਂ ਥੋੜਾ ਬਹੁਤ ਮੋਡੀਫਾਈ ਵੀ ਕਰਵਾਇਆ ਹੁੰਦਾ ਹੈ, ਜਿੱਦਾਂ ਇਹਦੇ ਨਾ ਆ ਜੰਪ ਵਗੈਰਾ ਲੱਗਣ ਵਾਸਤੇ, ਸਪੇਸ ਵਾਸਤੇ ਜਾਂ ਸੇਫਟੀ ਵਾਸਤੇ ਚੀਜ਼ਾਂ ਕੀਤੀਆਂ ਹੁੰਦੀਆਂ ਨੇ। ਕਮਾਲ।
ਆ ਸਾਹਮਣੇ ਖੜੇ ਮੋਟਰਸਾਈਕਲ ਸੁਜ਼ੂਕੀ ਕਿੰਗ ਕੁਆਡ ਵਾਲਿਆਂ ਦੇ। ਇੱਧਰ ਵੱਡੀਆਂ ਗੱਡੀਆਂ ਵੀ ਹੈਗੀਆਂ ਤੇ ਛੋਟੀਆਂ ਵੀ ਹੈਗੀਆਂ। ਜਿਹੋ ਜਿਹੀ ਚਾਹੀਦੀ ਉਹੋ ਜਿਹੀ ਲੈ ਕੇ ਤੁਸੀਂ ਇੱਥੇ ਬਈ ਆਹ ਰੰਬਲ ਦੇ ਉੱਤੇ ਗੇੜਾ ਕੱਢ ਸਕਦੇ ਹੋ, ਡੈਜ਼ਰਟ ਸਫਾਰੀ। ਇਹ ਆ ਬਈ David.
How are you?
Fine. David ਹੈਗਾ ਬਈ ਅਮਰੀਕਾ ਤੋਂ ਤੇ ਸਰਪੰਚ ਮੁਲਕ ਤੋਂ ਆਇਆ ਉਹ ਘੁੰਮਣ ਲਈ। ਐਸੇ ਹੀ ਹੈ। How are you? Yeah, good. ਥੋੜੀ ਬਹੁਤ ਅੰਗਰੇਜ਼ੀ ਜਿੰਨੀ ਕੁ ਪੱਲੇ ਪੈਂਦੀ ਸੀ ਮਾਰ ਲਈ ਹੈ ਜੱਕੜ। David, go. You are fast. ਆ ਊਂਠ ਨੇ, ਕਹਿੰਦੇ ਪਹਿਲਾਂ ਊਂਠ ਦੀ ਸਵਾਰੀ ਕਰਾਉਣੀ ਆ। ਕਰ ਗੱਲ। ਹੁਣ ਇਹ ਕਰਦੇ ਆ, ਤਿੰਨ ਕੁ ਇਹਨਾਂ ਨੇ ਊਂਠ ਬਿਠਾਏ ਆ, ਇੱਕ ਪਿੱਛੇ ਚਾਰ ਊਂਠ ਨੇ ਇਹਨਾਂ ਕੋਲ। ਤੇ ਹੁਣ ਬਈ ਆਪਾਂ ਬੋਤੇ ਬਾਈ ਦੇ ਉੱਤੇ ਬੈਠੇ ਆ। ਉੱਤੇ ਬੈਠ ਕੇ ਦੁਨੀਆ ਇਹੋ ਜਿਹੀ ਦਿਖਦੀ ਹੈ। ਉਚਾਈ ਤੇ ਆ, ਲਾ ਲਓ ਵੀ। ਹਾਂ, ਕਰ ਗੱਲ। ਇਹ ਦੂਜੇ ਪਾਸੇ ਦਿਖਦੀ ਰੰਬਲ ਹੀ ਰੰਬਲ। ਅਰਬ ਚ ਆਏ ਆ ਤੇ ਬੋਤੇ ਦੀ ਸਵਾਰੀ ਕਰਦੇ ਪਏ ਆ। ਆਹੀ ਬੋਤੇ ਆ ਜਿਹੜੇ ਬੋਤਿਆਂ ਦੇ ਉੱਤੇ ਪਹਿਲਾਂ ਇਹ ਸਵਾਰੀਆਂ ਕਰਦੇ ਸੀ। ਇਹੀ ਬੋਤਿਆਂ ਦੇ ਲਾ ਲਓ ਵੀ ਅੱਜ ਇਹਨਾਂ ਦੇ ਭਾਗਾਂ ਨੂੰ ਹੀ ਅੱਜ ਆਹ ਅਰਬੀ ਜਿਹੜੇ ਆ ਉਹ ਗੱਡੀਆਂ 'ਚ ਘੁੰਮਦੇ ਆ। ਪਰ ਇਹਨੇ ਬੋਤਿਆਂ ਨੂੰ ਛੱਡਿਆ ਨਹੀਂ ਹੈ। ਬੋਤੇ ਇਹ ਸ਼ੌਂਕ ਨਾਲ ਵੀ ਰੱਖਦੇ ਆ ਤੇ ਜਿਹੜਾ ਰੱਖਦਾ ਆ ਅਰਬੀ ਤੇ ਉਹਨੂੰ ਸਰਕਾਰ ਜਿਹੜੀ ਆ ਉਹ ਪੈਸੇ ਵੀ ਦਿੰਦੀ ਆ, ਇਹ ਵੀ ਦੱਸਿਆ ਸੀ ਕਿਸੇ ਨੇ। ਤੇ ਇੱਧਰ ਉਹੀ ਰੰਬਲ ਤੇ ਅਲ ਬਦਿਆਰ ਮੋਟਰਸਾਈਕਲ ਵਾਲੇ ਬੰਦੇ ਜਿਹੜੇ ਆ ਉਹ ਸਾਨੂੰ ਘੁਮਾਉਂਦੇ ਪਏ ਆ। ਹਾਂ, ਕਰ ਗੱਲ। ਦਬਦੇ ਆ, ਬੋਤੇ ਤੇ ਬੈਠੇ ਆ, ਬੋਤੇ ਤੇ। ਇੱਧਰ ਨਾਲ ਸਾਡੇ ਜਿਹੜੇ ਦੋ ਮੁੰਡੇ ਆਏ ਹੋਏ, ਇਹ ਜੋੜਾ ਅਮਰੀਕਾ ਤੋਂ ਹੈ, ਡੇਵਿਡ ਹੋਣੀ। ਵਾ ਇੰਨਾ ਕੁ ਇਹਨਾਂ ਨੇ ਗੇੜਾ ਦਿੱਤਾ, ਉੱਥੋਂ ਚਲਾਇਆ ਤੇ ਇੱਥੇ ਕੁ ਘੁਮਾ ਕੇ ਹੁਣ ਕਹਿੰਦੇ ਆ ਵੀ ਚਲੋ ਵੀ ਲੈ ਲਏ ਬਥੇਰੇ ਝੂਟੇ ਤੁਸੀਂ। ਆਹ ਲਿਆ ਕੇ ਬੰਨਤਾ ਹੁਣ ਬਈ ਬੋਤਾ, ਕਹਿੰਦੇ ਟਾਈਟ ਕਰਕੇ ਫੜ ਲਓ।
ਧੰਨਵਾਦ ਬੋਤੇ ਵੀਰ, ਇਹਦੇ ਉੱਤੇ ਝੂਟੇ ਲੈ ਕੇ ਆਏ ਆ ਤੇ ਇੱਥੇ ਤੇ ਬਿਠਾ ਲਏ ਨਹੀਂ, ਉਹ ਉੱਥੇ ਤੱਕ ਘੁਮਾ ਕੇ ਗੇੜਾ ਕਢਾ ਕੇ ਮੁੜ ਕੇ ਬੋਤੇ ਵੀਰ ਹੋਣੀ ਬਿਠਾ ਤੇ। ਆ ਇੱਥੇ ਇੱਕ ਇਹਨਾਂ ਨੇ ਫਾਲਕਨ ਰੱਖਿਆ ਏ, ਜਿਹਨੂੰ ਇਹ ਬਾਜ ਵੀ ਕਹਿ ਦਿੰਦੇ ਆ, ਤੇ ਇਹ ਹੱਥ 'ਚ ਪਾਉਂਦੇ ਆ ਤੇ ਬੰਨਿਆ ਏ ਤੇ ਇਹਦੇ ਨਾਲ ਤਸਵੀਰਕਾਰੀਆਂ ਆਉਂਦੀਆਂ। ਇਹ ਵਿੱਚ ਹੀ ਇਨਕਲੂਡ ਹੁੰਦਾ ਉਹਦਾ ਸਾਰਾ ਜਿਹੜਾ ਆਪਣਾ ਪੈਕੇਜ ਹੁੰਦਾ। ਆਹ ਬਾਈ ਜਿਹੜਾ ਇਹ ਹੀ ਸੰਭਾਲ ਕਰਦਾ ਤੇ ਆ ਬਾਂਹ 'ਚ ਪਾ ਕੇ ਆ ਕੀ ਹੱਥਾ ਜਿਹਾ ਤੇ ਉੱਤੇ ਬੈਠਾ ਇਹ ਆ ਅਲੱਗ ਅਲੱਗ ਘੁੰਮ ਘੁੰਮ ਕੇ ਫੋਟੋਆਂ ਕਰਵਾਈ ਜਾਂਦਾ ਏ ਤੇ ਡੇਵਿਡ ਹੋਣੀ ਫੋਟੋਆਂ ਕਰਵਾਈ ਜਾਂਦੇ ਆ। ਹੂੰ, ਇੱਧਰ ਨੂੰ ਕਰ ਚੋਬਰਾ ਮੂੰਹ, ਤਾਂ ਹੀ ਤਸਵੀਰ ਆਉਣੀ ਤੇਰੀ। ਆ ਲੋ ਬਈ ਘਰ ਗੱਲ, ਆ ਬੈਠੇ ਆ ਫਾਲਕਨ ਬਾਈ ਹੋਣੀ। ਹਾਂ, ਦੇਖਦਾ ਕਿ ਨਹੀਂ ਮਾਹੌਲ ਆਲੇ ਦੁਆਲੇ ਦਾ? ਹਾਂ, ਹੋ ਗਿਆ, ਲੈ ਜਾਓ। ਆਹ ਬਾਈ ਹੈ ਇਹ, ਇਹਨੇ ਜਿਹੜਾ ਕਦੇ ਬਾਂਹ 'ਤੇ ਬਿਠਾ ਕੇ ਤਸਵੀਰਕਾਰੀ ਕਰਦਾ, ਕਦੇ ਮੋਢਿਆਂ ਤੇ, ਕਦੇ ਸਿਰ ਦੇ ਉੱਤੇ, ਤੇ ਚੰਗਾ ਕੰਮ ਹੈ। Okay bro, thank you. ਤੇ ਹੁਣ ਆਪਾਂ ਬੈਠੇ ਹਾਂ ਲਵਾਬ ਨਾਮ ਦੀ ਜਗ੍ਹਾ ਦੇ ਉੱਤੇ। ਇਹ ਜਗ੍ਹਾ ਜਿਹੜੀ ਆ ਸ਼ਾਰਜਾ 'ਚ ਪੈ ਜਾਂਦੀ ਆ। Dubai ਤੋਂ ਚੱਲ ਕੇ ਆਪਾਂ ਸ਼ਾਰਜਾ ਪੁੱਜੇ ਹਾਂ, ਤਕਰੀਬਨ ਚਾਲੀ ਕੁ ਕਿਲੋਮੀਟਰ ਦਾ ਸ- ਜਿਹੜਾ ਪੰਧ ਤੈਅ ਕਰਕੇ ਇੱਥੇ ਪੁੱਜੇ ਹਾਂ। ਇਹ ਇਲਾਕਾ ਜਿਹੜਾ ਉਹ ਲਾਲ ਮਿੱਟੀ ਵਾਲਾ ਹੈ। ਪਿਛਲਾ ਇਲਾਕਾ ਜਿਹੜਾ ਸੀਗਾ ਉੱਥੇ ਰੰਬਲ ਜਿਹੜੀ ਮਿੱਟੀ ਸੀਗੀ ਉਹ ਸੀਗੀ ਪੀਲੀ, ਪੀਲਾ ਪੀਲੇ ਰੰਗ ਦੀ ਭਾਅ ਮਾਰਦੇ ਸੀ, ਤੇ ਜਿਹੜੀ ਇੱਥੋਂ ਦੀ ਮਿੱਟੀ ਆ ਉਹ ਲਾਲ ਲਾਲ ਰੰਗ ਦੀ ਭਾਅ ਮਾਰਦੀ ਹੈ। ਤਾਂ ਇਹ ਡੈਜ਼ਰਟ ਦਾ ਵੀ ਫਰਕ ਹੈ, ਹਵਾ ਦਾ ਵੀ ਫਰਕ ਹੈ, ਪਾਣੀ ਦਾ ਵੀ ਫਰਕ ਹੈ। ਤਾਂ ਇੱਥੇ ਦੱਸਦੇ ਆ ਵੀ ਇਹਦੇ ਵਿੱਚ ਜਿਹੜਾ ਕੋਪਰ ਆ, ਹਲਕਾ ਹਲਕਾ ਕੋਪਰ ਜਿਹੜਾ ਉਹ ਪਾਇਆ ਜਾਂਦਾ ਹੈ ਆਹ ਮਿੱਟੀ ਦੇ ਵਿੱਚ, ਤਾਂ ਕਰਕੇ ਜਿਹੜਾ ਲਾਲ ਰੰਗ ਦੀ ਭਾਅ ਮਾਰਦਾ ਹੈ। ਤਾਂ ਦੂਜੀ ਗੱਲ ਵੀ ਜਿਹੜੇ ਆਹ ਆਪਾਂ ਪੈਕੇਜ ਲੈਂਦੇ ਹਾਂ, ਟੂਰ ਲੈਂਦੇ ਹਾਂ, ਇਹ ਅਲੱਗ ਅਲੱਗ ਹੁੰਦੇ ਆ। ਕੋਈ ਮਹਿੰਗਾ ਲੈ ਕੇ ਆਉਂਦਾ, ਕੋਈ ਸੱਤ ਸੌ ਦਾ ਵੀ ਲੈਂਦਾ, ਕੋਈ ਪੰਜ ਸੌ ਦਾ, ਕੋਈ ਤਿੰਨ ਸੌ ਦਾ ਅਤੇ ਕੋਈ ਡੇਢ ਸੌ ਦਾ, ਕੋਈ ਦੋ ਸੌ ਦਾ। ਇਹ ਅਲੱਗ ਅਲੱਗ ਕੰਪਨੀਆਂ ਦੇ ਅਲੱਗ ਅਲੱਗ ਪੈਕੇਜ ਹੁੰਦੇ ਆ। ਉਹ ਤੁਹਾਡੇ ਉਹਦੇ ਮੁਤਾਬਕ ਹੁੰਦਾ ਵੀ ਤੁਸੀਂ ਕਿਹੋ ਜਿਹੀ ਸਹੂਲਤਾਂ ਲੈਣੀਆਂ ਨੇ। ਜਿੱਦਾਂ ਇੱਕੋ ਮੋਟਰਸਾਈਕਲ 'ਚ ਚਲਾਉਣ ਵਾਲਾ ਹੁੰਦਾ, ਉਹ ਮੈਂ ਨਹੀਂ ਸੀਗਾ ਮਨ ਕਰਨ ਦਾ, ਤਾਂ ਉਹ ਮੈਂ ਨਹੀਂ ਲਿਆ, ਤਾਂ ਉਹ ਮੋਟਰਸਾਈਕਲ ਜਿਹੇ ਵਾਲਾ ਹੋ ਗਿਆ। ਕਈ ਹੋਰ ਲੈਂਦੇ ਨੇ ਐਕਟੀਵਿਟੀਆਂ ਵੀ ਇੱਥੇ ਅਲੱਗ ਅਲੱਗ ਹੁੰਦੀਆਂ ਨੇ। ਕੋਈ ਆਹ ਸੀ ਆਹ ਵਿੱਚ ਇਨਕਲੂਡ ਸੀਗਾ ਬਾਜ ਨਾਲ ਫੋਟੋ, ਊਂਠ ਦੀ ਸਵਾਰੀ, ਇਹ ਤਾਂ ਚਲੋ ਹੁੰਦਾ ਹੀ ਹੈ ਕੰਪਲੀਮੈਂਟਰੀ। ਅਤੇ ਹੋਰ ਜਿਹੜੀਆਂ ਐਕਟੀਵਿਟੀਆਂ ਹੁੰਦੀਆਂ ਨੇ ਇੱਥੇ ਮੋਟਰਸਾਈਕਲ ਚਲਾਉਣ ਵਾਲੀਆਂ ਜਾਂ ਹੋਰ ਗੱਡੀਆਂ ਗੁੱਡੀਆਂ 'ਚ ਲੈ ਕੇ ਜਿਹੜੇ ਭਜਾਉਂਦੇ ਆ, ਉਹ ਅ ਤੁਹਾਡੀਆਂ ਓਪਸ਼ਨਲ ਹੁੰਦੀਆਂ ਨੇ। ਉਹ ਤੁਹਾਡੇ ਉੱਤੇ ਡਿਪੈਂਡ ਹੈ ਕਿ ਤੁਹਾਡੇ ਕੋਲ ਕਿੰਨਾ ਕੁ ਪੈਸਾ, ਤੁਸੀਂ ਕਿੰਨਾ ਕੁ ਬਜਟ ਰੱਖਦੇ ਹੋ, ਕਿੰਨਾ ਕੁ ਲਾਉਣਾ ਚਾਹੁੰਦੇ ਹੋ, ਉਹਦੇ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ।
ਤਾਂ ਉਹ ਜਿਹੜੇ ਗੋਰੇ ਬਾਈ ਹੋਣੀ ਆ, ਡੇਵਿਡ ਹੋਣੀ, ਉਹ ਗਏ ਹੋਏ ਆ ਉਹ ਮੋਟਰਸਾਈਕਲ ਚਲਾਉਣ ਲਈ, ਤੇ ਮੈਂ ਇੱਥੇ ਅੰਦਰ ਬੈਠਾ ਆ ਬੱਤਾ ਪੀ ਜਾਂਦਾ। ਅਤੇ ਦੂਜੀ ਗੱਲ ਜਿਹੜੀ ਆ ਵੀ ਉਹ ਇੱਥੋਂ ਦੇ ਕੰਪਨੀਜ਼ ਜਿਹੜੀਆਂ ਨੇ ਉਹ ਤੁਹਾਡਾ ਟੂਰ ਪੈਕੇਜ ਕਰਦੇ ਨੇ। ਔਨਲਾਈਨ ਤੁਸੀਂ ਜਾ ਕੇ ਕਿਸੇ ਵੀ ਉਹਦੇ 'ਚੋਂ ਕਰ ਸਕਦੇ ਹੋ ਸਾਈਟ ਤੋਂ। ਥਰਡ ਪਾਰਟੀ ਕੰਪਨੀਆਂ ਵੀ ਹੁੰਦੀਆਂ ਨੇ ਅਤੇ ਸਿੱਧੀਆਂ ਕੰਪਨੀ ਦੇ ਨਾਲ ਵੀ ਕਰ ਦਿੰਦੇ ਨੇ। ਅਤੇ ਉਹ ਤੁਹਾਨੂੰ ਨਾ ਬਈ ਘਰੋਂ ਜਿਹੜੇ ਤੁਸੀਂ ਆਪਣਾ ਪਤਾ ਪਾਉਂਦੇ ਆ ਕਿ ਬਈ ਆਹ ਜਗ੍ਹਾ 'ਤੇ ਆਪਾਂ ਰਹਿ ਰਹੇ ਹਾਂ, ਉਹ ਉੱਥੋਂ ਤੁਹਾਨੂੰ ਆ ਕੇ ਲੈ ਜਾਂਦੇ ਆ ਅਤੇ ਉੱਥੋਂ ਚੱਕ ਕੇ ਤੁਹਾਨੂੰ ਸਾਰਾ ਘੁਮਾ ਫਿਰਾ ਕੇ, ਦਿਖਾ ਕੇ, ਐਕਟੀਵਿਟੀਆਂ ਪੂਰੀਆਂ ਕਰਾ ਕੇ ਅਤੇ ਤੁਹਾਨੂੰ ਜਿਹੜਾ ਮੁੜ ਕੇ ਤੁਹਾਡੇ ਘਰੇ ਜਿੱਥੇ ਤੁਸੀਂ ਤੁਹਾਨੂੰ ਚੱਕਿਆ ਸੀ ਉੱਥੇ ਹੀ ਜਾ ਕੇ ਲਾਹ ਦਿੰਦੇ ਆ। ਅਤੇ ਹੁਣ ਆਪਾਂ ਬੈਠੇ ਹੋਏ ਹਾਂ ਲਬਾਬ ਨਾਂ ਦੀ ਜਗ੍ਹਾ ਦੇ ਉੱਤੇ ਆ। ਇੱਕ ਇੱਥੇ ਏ ਸੀ ਜਿਹੜਾ ਰੈਸਟ ਰੂਮ ਬਣਿਆ ਹੋਇਆ, ਇੱਥੇ ਬੈਠਾ। ਉਹ ਗੋਰੇ ਬਾਈ ਉਹਨਾਂ ਦੀ ਉਡੀਕ ਕਰਦੇ ਆ, ਅੱਧਾ ਘੰਟਾ ਉਹਨਾਂ ਨੂੰ ਦਿੱਤਾ ਉਹ ਮੋਟਰਸਾਈਕਲ ਚਲਾਉਣ ਲਈ, ਉਹ ਚਲਾ ਕੇ ਆਉਂਦੇ ਆ ਅਤੇ ਫਿਰ ਆਪਾਂ ਜਿਹੜਾ ਅੱਗੇ ਵੱਲ ਜਾਵਾਂਗੇ। ਹੁਣ ਇਹ ਤੋਂ ਬਾਅਦ ਕੀ ਕਰਨਾ, ਉਹੀ ਗੱਡੀ ਦੀ ਸਵਾਰੀ। ਗੱਡੀ ਜਿਹੜੀ ਆ ਉਹਨੂੰ ਲਾ ਕੇ ਮਤਲਬ ਕਿ ਹਵਾ ਘੱਟ ਕਰ ਦਿੱਤੀ ਆ। ਹੁਣ ਉਹਨੂੰ ਰੇਤਿਆਂ 'ਚ ਲੈ ਕੇ ਜਾਣਗੇ, ਰੰਬਲ 'ਤੇ ਲੈ ਕੇ ਜਾਣਗੇ ਅਤੇ ਉਹਦੇ 'ਚ ਗੇੜੇ ਦੇਣਗੇ ਅੱਧਾ ਪੌਣਾ ਘੰਟਾ। ਅਤੇ ਉਹ ਦੇਣ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਹੋਰ ਕੁਛ ਹੋਣਾ। ਅਤੇ ਉਹ ਇੱਕ ਉਹ ਹੁੰਦਾ ਜਿਹੜਾ ਸਕੇਟਿੰਗ ਜਿਹੀ ਹੁੰਦੀ ਆ, ਉਹ ਕਰਕੇ ਫਿਰ ਦੁਬਾਰਾ ਆਪਣਾ ਜਿਹੜਾ ਵਾਪਸੀ ਕਰਾਂਗੇ ਆਪਾਂ ਆਪਣੇ ਘਰ ਵੱਲ ਨੂੰ, ਅਤੇ ਜਿੱਥੋਂ ਇਹਨਾਂ ਨੇ ਸਾਨੂੰ ਚੱਕਿਆ ਉੱਥੇ ਇਹ ਛੱਡ ਦੇਣਗੇ। ਇਹੋ ਜਿਹਾ ਇੱਥੋਂ ਦਾ ਹਿਸਾਬ ਹੁੰਦਾ। ਕਹਿਣ ਦਾ ਭਾਵ ਵੀ ਜਿੰਨਾ ਤੁਸੀਂ ਪੈਸਾ ਲਾਓਗੇ ਉਹੋ ਜਿਹੀ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ ਨੇ। ਘੁੰਮ ਕੇ ਗੋਰੇ ਵੀਰ ਹੋਣੀ ਆ ਗਏ ਆ ਗੇੜੀ ਕੱਢ ਕੇ, ਤੇ ਹੁਣ ਆਪਾਂ ਬੈਠਾਂਗੇ ਗੱਡੀ ਤੇ। ਹਵਾ ਟਾਇਰਾਂ 'ਚ ਕੱਢ ਦਿੱਤੀ ਆ, ਆਵਾਜ਼ ਕਰਦੇ ਆ, ਹੁਣ ਇਹ 'ਚ ਬੈਠ ਕੇ ਜਾਵਾਂਗੇ। ਹੈਲੋ। ਤੇ ਬੋਤੇ ਦੀ ਸਵਾਰੀ ਕਰਨ ਤੋਂ ਬਾਅਦ ਦੁਬਾਰਾ ਜਿਹੜਾ ਹੁਣ ਆਪਾਂ ਗੱਡੀ ਲੈ ਕੇ ਪੁੱਜੇ ਆ ਆਹ ਰੇਤ ਦੇ ਟਿੱਲੇ ਦੇ ਅੱਗੇ, ਤੇ ਰੰਬਲ ਕਹਿੰਦੇ ਆ ਇਹਨੂੰ। ਇਹ ਲਾਲ ਰੰਬਲ ਹੈ, ਇਹ 'ਚ ਕੋਪਰ ਪਾਈ ਜਾਂਦੀ ਹੈ, ਤੇ ਪਿੱਛੇ ਜਿਹੜੀ ਦੇਖੀ ਸੀ ਉਹ ਕਹਿੰਦੇ ਸੀ ਪੀਲੀ ਹੈ, ਤੇ ਇਹਦਾ ਰੰਗ ਜਿਹੜਾ ਹਲਕਾ ਹਲਕਾ ਲਾਲ ਹੈ। ਤੇ ਹੁਣ ਇਹਦੇ ਪਰ ਜਿਹੜਾ ਉਹ ਗੱਡੀ ਦੀ ਸਫਾਰੀ ਕਰਾਂਗੇ, ਡੈਜ਼ਰਟ ਸਫਾਰੀ। ਤੇ ਜਿਹਦੇ ਕਰਕੇ ਓਹੋ ਕੀ ਹੋ ਗਿਆ ਬਈ, ਪੂਰੇ ਰੰਬਲਾਂ ਦੇ ਵਿਚਕਾਰ ਡੈਜ਼ਰਟ ਸਫਾਰੀ ਕਰਨ ਆਏ ਸੀ ਤੇ ਡੈਜ਼ਰਟ ਦੇ ਵਿਚਕਾਰ ਹੁਣ ਆਪਾਂ ਖੜੇ ਆ। ਤੇਜ਼ ਹਵਾ ਚੱਲਦੀ ਹੈ, ਹਵਾ ਥੋੜੀ ਗਰਮ ਵੀ ਹੈਗੀ ਕਿਉਂਕਿ ਰੇਤਿਆਂ ਦੇ ਵਿਚਕਾਰ ਖੜੇ ਆ। ਆਲੇ ਦੁਆਲੇ ਜਿੱਥੇ ਵੀ ਦਿਖਦੀ ਹੈ ਰੰਬਲ ਹੀ ਰੰਬਲ ਹੈ। ਤੇ ਬਾਈ ਨੇ ਇੱਥੇ ਲਾਇਆ ਸਾਨੂੰ ਹੁਣ ਵਿਚਕਾਰ ਜੇ ਇੱਕ ਉੱਚੀ ਚੋਟੀ ਤੇ, ਕਹਿੰਦਾ ਇੱਥੇ ਖੜ ਕੇ ਤਸਵੀਰਕਾਰੀਆਂ ਕਰ ਲਓ, ਤੇ ਤਸਵੀਰਕਾਰੀਆਂ ਕਰਦੇ ਆ ਹੁਣ ਇੱਥੇ। ਤੇ ਉਹ ਤੋਂ ਬਾਅਦ ਅੱਗੇ ਵੱਲ ਚੱਲਾਂਗੇ ਤੇ ਇੱਕ ਸਕੇਟਿੰਗ ਹੈ, ਸਕੇਟਿੰਗ ਕਰਾਂਗੇ। ਹਵਾ ਬਹੁਤ ਹੈ ਤੇ ਮੈਨੂੰ ਲੱਗਦਾ ਆਵਾਜ਼ ਵੀ ਘੱਟ ਆਉਂਦੀ ਹੋਣੀ ਆ। ਹੁਣ ਆਹ ਸਾਰਾ ਜਿਹੜਾ ਇੱਧਰੋਂ ਪੂਰਾ ਗੱਡੀ ਘੁਮਾ ਕੇ ਲਿਆਂਦੀ ਹੈ ਬਾਈ ਨੇ, ਕਦੇ ਟਿੱਬਿਆਂ ਤੋਂ ਉੱਤੇ ਲਾ ਦੇ, ਕਦੇ ਥੱਲੇ ਸੁੱਟਦੇ, ਕਦੇ ਕੁਛ ਕਰਦੇ। ਤਾਂ ਇਹਨੇ ਬਾਈ ਨੇ ਇੱਕ ਗੱਲ ਦੱਸੀ ਸਾਡੇ ਗਾਈਡਰ ਨੇ ਕਿ ਜਿਹੜਾ ਹੈ ਉਹ ਇੱਥੇ ਗੱਡੀ ਚਲਾਉਣ ਵਾਸਤੇ ਇਹਨਾਂ ਦਾ ਅਲੱਗ ਲਾਇਸੈਂਸ ਬਣਦਾ, ਅਲੱਗ ਲਾਇਸੈਂਸ ਲੈਣਾ ਪੈਂਦਾ ਇਹਨਾਂ ਨੂੰ ਤੇ ਉਹ ਸਾਲ ਬਾਅਦ ਰੀਨਿਊ ਹੁੰਦਾ, ਕਲਾਸਿਸ ਲੱਗਦੀਆਂ, ਸਾਰੀ ਸਿਖਲਾਈ ਦਿੱਤੀ ਜਾਂਦੀ ਹੈ, ਫਿਰ ਇਹਨਾਂ ਨੂੰ ਜਿਹੜੀ ਆ ਪਰਮਿਸ਼ਨ ਮਿਲਦੀ ਹੈ ਇੱਥੇ। ਹੇ ਡੇਵਿਡ, ਇਹ ਡੇਵਿਡ ਆ ਬਾਈ ਅਮਰੀਕਾ ਤੋਂ, ਤੇ ਥੋੜਾ ਜਿਹਾ ਇਹ ਚਕਰਾ ਗਿਆ, ਕਹਿੰਦਾ ਚੱਕਰ ਆਉਣ ਲੱਗ ਪਏ ਆ। ਆਹ ਹੁੰਦੀ ਆ ਸਕੇਟਿੰਗ। ਆਹ ਜਿੱਦਾਂ ਹੁਣ ਆ ਗੁੱਡੀ ਗਈ ਹੈ ਬਾ, ਇੱਥੋਂ ਇਹਨਾਂ ਬਾਈ ਨੇ ਬਿਠਾ ਲਿਆ ਤੇ ਉਹ ਥੱਲੇ ਜਾ ਕੇ ਉਹ ਰੁਕ ਗਈ ਹੈ ਤੇ ਉੱਥੋਂ ਘਿਸਰਦੀ ਗਈ ਆ। ਇਹ ਸਕੇਟਿੰਗ ਕਰਵਾਉਂਦੇ ਆ, ਗੱਡੀ 'ਚ ਰੱਖੀ ਸੀ ਇਹਨਾਂ ਨੇ, ਇੱਥੇ ਆ ਕੇ ਕੱਢੀ ਤੇ ਚਲਾਈ ਆ। ਤੇ ਗੱਡੀਆਂ ਦਾ ਪੂਰਾ ਜ਼ੋਰ ਲੱਗਦਾ ਇੱਥੇ। ਚਾਰ ਗੁਣਾ ਚਾਰ ਹੁੰਦੀਆਂ ਜਿਹੜੀਆਂ ਫੋਰ ਬਾਏ ਫੋਰ ਗੱਡੀਆਂ, ਉਹੀ ਚੱਲਦੀਆਂ। ਟਾਇਰਾਂ 'ਚ ਹਵਾ ਘੱਟ ਤੇ ਇਹ 'ਚ ਜਿਹੜਾ ਮੋਡੀਫਾਈਡ ਵੀ ਕੀਤੀ ਹੁੰਦੀ ਹੈ ਗੱਡੀ। ਤੇ ਆਹ ਜਿਹੜਾ ਟਾਪਾ ਚੱਕਿਆ ਵੀ ਇਹਨੂੰ ਹਵਾ ਲੱਗ ਜੇ ਇੰਜਨ ਨੂੰ, ਕਿਉਂਕਿ ਜ਼ੋਰ ਬੜਾ ਲੱਗਿਆ ਇਹਦਾ। ਤੇ ਇੱਧਰ ਉਹੀ ਕਰਦੇ ਐਕਟੀਵਿਟੀਆਂ ਆ, ਖੜੇ ਹੋ ਕੇ ਕਰਨ ਲੱਗਿਆ, ਪਰ ਇਹ ਮੁਸ਼ਕਲ ਹੈ ਬਾਈ। ਇਹ ਇਹ ਐਵੇਂ ਹੀ ਆਪਣਾ ਤਾਂ ਕੱਪੜਿਆਂ 'ਚ ਰੰਬਲ ਪਵਾਉਣ ਵਾਲਾ ਕੰਮ ਆ। ਉਹ ਬਾਈ ਫਸ ਗਿਆ ਉੱਥੇ ਜਾ ਕੇ, ਉਹ ਹੈ ਨਹੀਂ ਗਿਆ ਬਾਈ, ਉਹ ਹੈ ਨਹੀਂ ਗਿਆ। ਉਹ ਫੇਰ ਆ ਜਾ ਮੁੜਿਆ। David bro, come here, you can do again. ਤੇ ਇੱਥੋਂ ਉੱਤੋਂ ਕੀ ਦਿਖਦਾ? ਚਾਰੇ ਪਾਸੇ ਜਿਹੜੀ ਆ ਉਹੀ ਰੰਬਲ ਆ, ਵਿੱਚ ਕੁਛ ਜਿਹੜੀ ਹਰਿਆਲੀ ਭਾ ਮਾਰਦੀ ਆ, ਸੜਕ ਦੇ ਕੰਢੇ ਲਾਏ ਜਿਹੜੇ ਇਹਨਾਂ ਨੇ ਰੁੱਖ, ਤੇ ਉਹ ਚੌਂਕ ਦਿਖਦਾ, ਚੌਂਕਾਂ 'ਚ ਵੀ ਇਹਨਾਂ ਨੇ ਹਰਿਆਲੀ ਕੀਤੀ ਆ। ਤੇ ਬਾਕੀ ਚਾਰੇ ਪਾਸੇ ਅਗਰ ਦੇਖਿਆ ਜਾਵੇ ਤਾਂ ਸਾਰੇ ਦੂਰ ਦੂਰ ਤੱਕ ਜਿਹੜੀ ਆ ਉਹ ਰੰਬਲ ਹੀ ਰੰਬਲ ਆ। ਡੈਸਰਟ ਸਫਾਰੀ ਦਾ ਗੇੜਾ ਲਾਉਣ ਤੋਂ ਬਾਅਦ ਹੁਣ ਦੁਬਾਰਾ ਇੱਥੇ ਬਾਈ ਹੋਣੀ ਖੜੇ ਆ, ਜਿਹੜੀ ਹਵਾ ਕੱਢੀ ਸੀ ਹੁਣ ਉਹ ਦੁਬਾਰਾ ਭਰਨਗੇ। ਆਹ ਹਵਾ ਵਾਲੀਆਂ ਪਾਈਪਾਂ ਲੱਗੀਆਂ, ਇਹਨਾਂ ਦੇ ਟਿਕਾਣੇ ਬਣਿਆ ਇੱਥੇ, ਹੁਣ ਹਵਾ ਭਰਨਗੇ, ਫੇਰ ਗੱਡੀ ਜਿਹੜੀ ਆ ਸ਼ਹਿਰ ਵੱਲ ਨੂੰ ਪਾਉਣਗੇ। ਤੇ ਇੱਥੇ ਕਹਿੰਦੇ ਆ ਕੋਈ ਖਾਣ ਪੀਣ ਦਾ ਪ੍ਰੋਗਰਾਮ ਆ, ਤੁਸੀਂ ਖਾ ਪੀ ਲਓ ਇੱਥੇ ਕੁਛ। ਡੈਜ਼ਰਟ ਸਫਾਰੀ ਦੇਖਣ ਤੋਂ ਬਾਅਦ ਦੁਬਾਰਾ ਘੁੰਮ ਘੁਮਾ ਕੇ ਆਪਾਂ ਪੁੱਜ ਗਏ ਹਾਂ Dubai. Dubai ਤੋਂ ਚਾਲੀ ਕੁ ਕਿਲੋਮੀਟਰ ਦੀ ਜਿਹੜੀ ਦੂਰੀ ਦੇ ਉੱਤੇ ਸੀ। ਤੇ ਬਾਈ ਹੋਰਾਂ ਦੇ ਦੱਸਣ ਮੁਤਾਬਕ ਕਿ ਜਿਹੜੀ ਆ ਕੰਪਨੀਆਂ ਨੇ ਆਪਣੇ ਆਪਣੇ ਪੁਆਇੰਟ ਉਹ ਵੰਡੇ ਹੋਏ ਆ, ਵੀ ਲਾ ਲਓ ਵੀ ਕੋਈ ਇੱਕ ਚੋਟੀ ਦੇ ਉੱਤੇ ਇੱਕ ਪਹਾੜੀ ਲਾ ਲਓ ਜਾਂ ਹਨਾ ਜਾਂ ਰੰਬਲ ਲਾ ਲਓ ਇੱਕ, ਵੀ ਉਹ ਉੱਧਰ ਜਾ ਕੇ ਆਪਣੀ ਸਫਾਰੀ ਕਰਦਾ ਹੈ ਤੇ ਦੂਜਾ ਜਿਹੜਾ ਉਹ ਦੂਜੇ ਪਾਸੇ ਕਰਦਾ। ਤਾਂ ਇਹਨਾਂ ਨੇ ਆਪਣੇ ਹਿਸਾਬ ਨਾਲ ਜਿਹੜੀ ਆ ਵੰਡ ਲਈਆਂ ਵਾ, ਵੀ ਉਹ ਇੱਕ ਦੂਜੇ ਨੂੰ ਦਿੱਕਤ ਨਾ ਹੋਵੇ। ਐਦਾਂ ਨਹੀਂ ਹੈਗੀ ਕਿ ਇੱਥੇ ਰੋਕ ਟੋਕ ਆ, ਪਰ ਇੱਕ ਦੂਜੇ ਨੂੰ ਦਿੱਕਤ ਨਾ ਹੋਵੇ ਤਾਂ ਉਹਨਾਂ ਨੇ ਆਪਣੇ ਉਸ ਹਿਸਾਬ ਨਾਲ ਕਰ ਲਿਆ ਹੋਇਆ ਕੰਮ।
ਤੇ ਇਹ ਕੰਪਨੀਆਂ ਜਿਹੜੀਆਂ ਨੇ ਉਹਨਾਂ ਦੇ ਅਲੱਗ-ਅਲੱਗ ਪੈਕੇਜ ਨੇ। ਜਿਵੇਂ ਹੁਣ ਬਾਈ ਹੋਣੀ ਇੱਕ ਤਾਂ ਗੇੜਾ ਆਹ ਲਾ ਦਿੱਤਾ, ਹੁਣ ਇੱਕ ਸ਼ਾਮ ਨੂੰ ਲਾਉਣਗੇ। ਸ਼ਾਮ ਵਾਲੇ 'ਚ ਕਿਆ ਹੁੰਦਾ ਹੈ ਕਿ ਬਈ ਉਹਦੇ 'ਚ ਆਹ ਸਾਰਾ ਕੁਝ ਤਾਂ ਇੰਕਲੂਡ ਹੁੰਦਾ ਹੁੰਦਾ, ਪਰ ਨਾਲ ਇੱਕ ਡਿਨਰ ਹੁੰਦਾ, ਡਿਨਰ ਤੇ ਇੱਕ ਬੈਲੀ ਡਾਂਸ ਹੁੰਦਾ, ਤੇ ਉਹ ਉੱਥੇ ਜਿਹੜਾ ਉਹ ਸਮਾਂ ਲੱਗਦਾ ਏ। ਉਹ ਹੁਣ ਬਾਈ ਹੋਣੀ ਜਾਣਗੇ ਦੁਬਾਰਾ, ਜਿਹੜੇ ਆ ਦੂਜੀ ਪਾਰਟੀ ਨੂੰ ਚੱਕ ਕੇ ਉਹ ਸ਼ਾਮ ਨੂੰ ਫੇਰ ਆਉਣਗੇ। ਤੇ ਇਹ ਪੈਕੇਜ ਜਿਹੜੇ ਆ ਆਨਲਾਈਨ ਕੀਤੇ ਆ ਤੇ ਅਲੱਗ-ਅਲੱਗ ਕੰਪਨੀਆਂ ਨੇ। ਤੇ ਜਿਹੜੀ ਆਹ ਕੰਪਨੀ ਆਪਾਂ ਕੀਤੀ ਸੀ, ਕਿਆ ਨਾਮ ਸੀ ਤੁਹਾਡੀ ਦਾ? Fun tour. Fun tour, ਹਾਂ, ਫਨ ਟੂਰ ਵਾਲਿਆਂ ਵੱਲੋਂ ਕੀਤਾ ਸੀਗਾ ਤੇ ਚੰਗਾ ਐਕਸਪੀਰੀਅੰਸ ਰਿਹਾ ਬਾਈ ਸਾਈਜ਼ ਜਿਹੜਾ ਲਹਿੰਦੇ ਪੰਜਾਬ ਤੋਂ ਆ, ਤੇ ਚੰਗਾ ਰਿਹਾ ਇਹਨਾਂ ਨਾਲ ਤਜਰਬਾ ਆਪਣਾ। ਤੇ ਫਨ ਟੂਰ ਦੇ ਉੱਤੇ ਤੁਸੀਂ ਬੁੱਕ ਕਰ ਸਕਦੇ ਹੋ ਯਾਰ, ਵਧੀਆ। ਤੇ ਮੁੜ ਕੇ ਘੁੰਮ ਘੁਮਾ ਕੇ ਉੱਥੇ ਹੀ Dubai, ਤੇ ਹੁਣ ਆਰਾਮ ਕਰਾਂਗੇ। ਤੇ ਅਗਲਾ ਜਿਹੜਾ ਵਲੋਗ ਆਊਗਾ ਉਹ ਆਊਗਾ ਬਾਈ ਬੁਰਜ ਖਲੀਫੇ ਹੋਰਾਂ ਦਾ। ਬੁਰਜ ਖਲੀਫੇ ਬਾਈ ਉਹਨਾਂ ਨੂੰ ਦੇਖਣ ਜਾ ਰਹੇ ਹਾਂ ਅੱਜ। ਕਹਿੰਦੇ ਵੀ ਜਿਹੜਾ ਉੱਥੇ ਨਹੀਂ ਗਿਆ ਉਹਦੀ ਚੌਂਕੀ ਨਹੀਂ ਲੱਗਦੀ Dubai ਆਇਆਂ ਦੀ, ਤੇ ਅੱਜ ਸਾਡੀ ਜਿਹੜੀ ਆ ਚੌਂਕੀ ਲੱਗੂਗੀ ਵੀ Dubai ਆਇਆਂ ਦੀ, ਕਿ ਬਈ Dubai ਆਏ ਆ। ਤੇ ਬਾਕੀ ਵਧੀਆ ਰਿਹਾ ਅੱਜ ਦਾ ਤਜਰਬਾ ਯਾਰ ਰੰਬਲਾਂ ਦੇ ਉੱਤੇ। ਜੇ ਪੰਜਾਬ ਸੋਰੀ ਇੰਡੀਆ 'ਚ ਕਿਸੇ ਨਾਲ ਕਰਨੀ ਹੋਵੇ ਤਾਂ ਤੁਸੀਂ ਰਾਜਸਥਾਨ ਜਾ ਸਕਦੇ ਆ। ਰਾਜਸਥਾਨ ਸਮ ਨਾਮ ਦੀ ਜਗ੍ਹਾ ਜਿਹੜੀ ਉੱਥੇ ਇਹ ਚੀਜ਼ਾਂ ਸਾਰੀਆਂ ਮਿਲ ਜਾਂਦੀਆਂ ਨੇ। ਤਾਂ ਚਲੋ ਉੱਥੇ ਰੰਬਲ ਉੱਥੇ ਵੀ ਉਹੀ ਆ, ਤਾਂ ਉੱਥੇ ਹੋਰ ਕਲਰ ਆ ਥੋੜ੍ਹਾ ਜਿਹਾ, ਪਰ ਉੱਥੇ ਵੀ ਮਾਹੌਲ ਚੰਗਾ। ਸਮ ਨਾਮ ਦੇ ਸਮ ਡੈਜ਼ਰਟ ਕਹਿੰਦੇ ਆ, ਤਾਂ ਉਹ ਵੀ ਚੰਗਾ ਹੈ। ਤੇ ਜੇ ਤੁਸੀਂ ਘੱਟ ਬਜਟ 'ਤੇ ਆਪਣਾ ਲੋਕਲ ਕਰਨਾ ਚਾਹੁੰਦੇ ਹੋ, ਤੁਸੀਂ ਸਮ ਰਾਜਸਥਾਨ ਜੈਸਲਮੇਰ ਜਾ ਸਕਦੇ ਹੋ। ਤੇ ਬਾਕੀ ਗੁੱਡ ਕੰਮ। ਛੱਡ ਕੇ ਬਾਈ ਹੋਣੀ ਘਰੇ ਤੇ ਚਾਲੇ ਪਾ ਦਿੱਤੇ ਆ। ਘੁੰਮ ਘੁਮਾ ਕੇ ਸਾਰੇ ਮੁੜ ਕੇ ਜਿੱਥੋਂ ਤੁਰੇ ਸੀ ਉੱਥੇ ਹੀ ਪੁੱਜ ਗਏ ਆ। ਤੇ ਚੰਗਾ ਰਿਹਾ ਤਜਰਬਾ, ਵਧੀਆ। ਕਦੇ ਇੱਧਰ ਆਓ ਤਾਂ ਜ਼ਰੂਰ ਘੁੰਮਿਓ, ਕਿਉਂਕਿ ਰੇਤਿਆਂ ਦੀ ਧਰਤੀ ਹੈ, ਟਿੱਬਿਆਂ ਦੇ ਸ਼ਹਿਰ ਹੈ ਤੇ ਡੈਜ਼ਰਟ ਕਰਕੇ ਮਸ਼ਹੂਰ ਹੈ, ਤੇ ਦੇਖਣਾ ਵੀ ਜ਼ਰੂਰ ਚਾਹੀਦਾ ਇਹ ਤਜਰਬਾ। ਤੇ ਚੰਗਾ ਰਿਹਾ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਧੰਨਵਾਦ ਬਈ ਜਿਹੜੇ ਸਾਰੇ ਦੇਖਦੇ ਪਏ ਆ। ਤੇ ਖੁਸ਼ੀ ਹੁੰਦੀ ਹੈ ਕਿ ਯਾਰ ਮੇਰੇ ਪਿੰਡਾਂ ਵਾਲੇ ਮੈਨੂੰ ਮੈਸੇਜ ਕਰਦੇ ਆ, ਫੋਨ ਕਰਦੇ ਕਿ ਯਾਰ ਆਪਾਂ ਤੇਰੀਆਂ ਸਾਰੀਆਂ ਵੀਡੀਓ ਦੇਖੀਆਂ ਤੇ ਚੰਗਾ ਲੱਗਿਆ, ਇਹ ਲੱਗਿਆ। ਕੋਈ ਕਹਿੰਦਾ ਸਾਡੇ ਪਰਿਵਾਰ ਨੂੰ ਮਿਲ ਕੇ ਆਈ, ਕੋਈ ਕਹਿੰਦਾ ਕਿਸੇ ਨੂੰ ਮਿਲ ਕੇ ਆਈ। ਤੇ ਬਈ ਸਮਾਂ ਥੋੜ੍ਹਾ ਜਿਹਾ ਸੀਮਤ ਹੈ, ਤੇ ਮੈਂ ਕੋਸ਼ਿਸ਼ ਜ਼ਰੂਰ ਕਰੂੰਗਾ ਜਿੰਨੇ ਵੀ ਸਾਡੇ ਵਾਲੇ ਇੱਥੇ ਹੈਗੇ ਆ ਸਾਰਿਆਂ ਨੂੰ ਮਿਲਾਂ। ਤੇ ਧੰਨਵਾਦ ਬਈ, ਸਤਿ ਸ਼੍ਰੀ ਅਕਾਲ।